ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਨਵਾਂ ਬੰਦਾ ਆ ਗਿਆ ਇੱਕ ਹੋਰ, ਛੋਟੂ।
ਹਾਂਜੀ।
ਅੱਜ ਬਾਬਾ ਨਹੀਂ ਆਇਆ ਹੈਗਾ, ਬਾਬਾ ਰਿਟਾਇਰਮੈਂਟ ਲੈ ਗਿਆ, ਕਹਿੰਦਾ ਵਿਆਹ ਜਾਣਾ ਮੈਂ।
ਬਾਬਾ ਵਿਆਹ ਜਾਣਾ ਬਾਬਾ ਜੀ ਨੇ ਕਹਿੰਦੇ ਤੇ।
ਦੂਜੀ ਜਗ੍ਹਾ ਨਤੀਜੇ ਆਈ ਤਾਂ ਹੈਗੇ ਹੀ ਆ ਫਿਰ ਆਪਾਂ ਕੋ।
ਹੂੰ ਇੱਕ ਉਹ ਬਾਕੀ ਇੱਧਰ
ਰਾਤ ਥੋੜਾ ਜਿਹਾ ਪਾਣੀ ਛੱਡਿਆ ਤਾਂ ਸੁੱਕਿਆ ਹੀ ਨਹੀਂ ਹੈਗਾ,
ਹੋਰ ਹੀ
ਥੱਲੇ ਗਿਆ ਹੀ ਨਹੀਂ।
ਇੱਧਰਲੀ ਸਾਈਡ ਮੈਂ ਦੀ ਆ ਨਾ, ਪੈਰਾਂ ਸੁੱਕ ਗਿਆ।
ਹਾਂ, ਪਰਾਂ ਸੁੱਕ ਗਿਆ, ਇੱਧਰ ਮੈਂ ਥਾਂ ਤੇ ਜਿੱਥੇ ਉੱਥੇ ਨਹੀਂ ਗਿਆ।
ਹੂੰ
ਉੱਥੇ ਤਾਂ ਪਹਿ- ਪਹਿਲਾਂ ਹੀ ਕੈੜਾ ਤਾਂ ਹੇਠਾਂ
ਕਿਹੜਾ ਦਾ। ਬਾਕੀ ਹੁਣ ਦੇਖਦੇ ਆ, ਰੇਤਾ ਲੈਣ ਚੱਲੇ ਆ, ਬਜਰੀ।
ਨਾ ਪਰਾਂ ਹੋਰ ਕਿੰਨਾ ਪਾਣੀ ਇੱਧਰ?
ਠੀਕ ਹੈ ਜੀ।
ਨਾ ਨਾ, ਪਾਣੀ ਕਿੱਥੇ ਸਿੱਟਣਾ, ਉੱਥੇ ਪਹਿਲੇ ਤਾਂ ਸੁੱਕਿਆ ਨਹੀਂ।
ਪਰਾਂ ਪਰਾਂ।
ਪਰਾਂ ਵੀ ਸ਼ਾਮ ਨੂੰ ਛੱਡ ਦਾਂਗੇ।
ਪਰਾਂ ਵੀ ਬਾਅਦ ਚ ਸਿੱਟ ਹੋਣਾ ਨਾ, ਦੇਖਣਾ ਕੰਮ ਵੀ ਕਰਨਾ।
ਹਾਂ ਹਾਂ ਹਾਂ, ਹੁਣ ਤਾਂ ਚੱਲ ਊਂ ਵੀ ਫਿਰੀ ਜਾਣਾ ਉੱਪਰ।
ਹੁਣ ਤਾਂ ਫਿਰ ਉਹੀ ਜਾਣਾ ਬਥੇਰਾ, ਬਾਅਦ ਚ ਦੇਖਾਂਗੇ ਹੁਣ ਜਦ ਫਿਰ ਫਰਸ਼ ਪਾਉਂਗੇ ਜਿਹੜੇ ਟਾਈਮ।
ਹਾਂਜੀ।
ਖਾਲੀ ਟ- ਉਹ ਘੁਮਾ ਦੀ ਟਰੈਕਟਰ।
ਟਰੈਕਟਰ ਤਾਂ ਘੁਮਾਈ ਦੇਣਾ, ਅੱਜ ਘੁਮਾ ਦੂੰਗਾ ਸ਼ਾਮ ਨੂੰ, ਜਾਂ ਸੁੱਕ ਗਿਆ ਮਾੜਾ ਜਿਹਾ ਤਾਂ ਗਿੱਲਾ ਹੈ ਨਾ।
ਹੂੰ ਹੂੰ
ਭਾਬੀ ਉਹ ਵੀ ਲੈ ਕੇ ਆਉਣੀ ਹੋਣੀ ਪੈੜੀ ਜੀ ਹੁਣ।
ਪੈਡ ਦਾ ਸਮਾਨ ਵੀ ਲਿਆਉਣਾ ਅੱਜ।
ਹਾਂਜੀ।
ਬਾਕੀ ਪਹਿਲਾਂ ਬਜਰੀ ਰੇਤਾ ਲਿਆਵਾਂ।
ਕਦ ਕੇ ਚਾਹੀਦੀ ਆ ਉਹ?
ਲੈ
ਜਿਆਦਾ ਹੁਣ ਹੱਥ ਪੁੱਜਦਾ ਇਹਨੇ, ਤਿੰਨ ਚਾਰ ਚਾਰ ਰਦੇ ਆ ਜਾਣੇ ਹੋਰ। ਉਹ
ਠੀਕ ਹੈ।
ਰੋਟੀ
ਕਿਹੜੇ ਦੂਰ ਆ, ਮਿਸਤਰੀ ਨੇ ਮੋਟਰਸਾਈਕਲ 'ਤੇ ਜਾ ਕੇ ਚੱਕ ਲਿਆਉਣੀ।
ਹਾਂ ਇਹ ਵੀ ਆ।
ਰੋਟੀ ਖਾ ਲੋ ਕਿ ਕਿਆ ਕੋ।
ਆ ਮੋੜ ਰੇੜੀ ਚ ਲੈ ਜਾਣਗੇ।
ਰੇੜੀ 'ਚ ਪੈਡ
ਹਾਂ ਹਾਂ ਹਾਂ
ਹਾਂ।
ਬੱਲੀਆਂ ਆਉਣੀਆਂ ਪੰਜ ਸੱਤ, ਫੱਟੇ ਆਉਣੇ ਆ।
ਹਾਂ ਹੂੰ
ਹੂੰ ਇਹੀ ਸਮਾਨ ਆ।
ਫੱਟਿਆਂ ਦਾ ਤਾਂ ਚੱਲ ਵੀ ਜਾਣਾ, ਗਾਡਰ ਬਥੇਰੇ ਪਏ ਆ ਇਹ ਤਾਂ।
ਗਾਡਰ ਹੈਗੇ, ਢੋਲ ਵੀ ਹੈਗੇ।
ਪਰ ਗੱ- ਗਾਡਰਾਂ 'ਤੇ ਖੜ ਨਹੀਂ ਹੁੰਦਾ।
ਹਾਂ, ਫੱਟੇ ਲਿਆਉਣੇ।
ਹਾਂ।
ਫੱਟੇ ਠੀਕ ਆ, ਫੱਟੇ ਵਧੀਆ ਰਹਿੰਦੇ ਆ।
ਉਹ ਪੈੜ ਜੀ ਕਿਹਦੇ ਕੋਲ ਆ?
ਔਰ ਅੱਡੇ ਪਰ ਦੋ ਦੁਕਾਨ ਨਾ।
ਪਰ ਅੱਡੇ ਵੀ ਦੋ ਦੁਕਾਨਾਂ ਤੇ ਹੈਗੀਆਂ, ਫਤਿਹ ਕੋਲ ਇੱਕ, ਉਹ ਮੁੰਡੇ ਕੋਲ ਪਰਾਂ।
ਫਤਿਹ ਦੀ ਲਿਆ।
ਬਾਕੀ ਹੁਣ ਭੋਲੂ ਨੂੰ ਦੇਖਦਾ, ਉਹ ਕਹਿੰਦਾ ਚੱਲਦੇ ਆ।
ਉਹ ਤਾਇਆ ਜੀ ਵੀ ਕਹਿੰਦੇ
ਉਹਨੇ ਜਾਣਾ।
ਉਹਨੇ ਰੇਤਾ ਲੈ ਕੇ ਆਉਣਾ ਉਹਨੇ ਵੀ,
ਪਹਿਲਾਂ ਤਾਇਆ ਜੀ।
ਹੂੰ।
ਕ੍ਰੈਸ਼ਰ ਵਾਲਾ।
ਆਪਾਂ ਨੇ ਵੀ ਲਿਆਉਣੇ ਕਿ ਕਾਲੇ ਵਾਲਾ ਵੀ ਟਰੈਕਟਰ?
ਹਾਂ, ਇੱਕ ਕ੍ਰੈਸ਼ਰ ਦਾ ਲਿਆਉਣਾ ਹੋਰ ਫਿਰ ਸਰਜੂ ਹੁਣ।
ਹੂੰ
ਚਲ ਠੀਕ ਹੈ ਫਿਰ ਵਧੀਆ।
ਇੱਕ ਬਜਰੀ ਦਾ ਆ ਜਾਣਾ, ਚੱਲ।
ਫਿਰ ਆਪਣਾ ਸਰ ਜੂਗਾ ਬਈ।
ਬਸ ਫੇਰ
ਗ੍ਰਿੰਡ ਬਾਅਦ ਚ ਗਿਆ ਫਿਰ ਤਾਂ।
ਹਾਂ, ਫਿਰ ਉੱਪਰ ਦੇਖੀ ਜੂਗੀ, ਉੱਪਰ ਮੈਂ ਸਰ ਜਾਣਾ ਤੁਹਾਡਾ।
ਨਾ, ਰੇਤਾ ਦਾ ਸਰ ਜਾਣਾ ਸਾਡਾ, ਰੇਤਾ ਨਹੀਂ ਹੋਰ ਲੱਗਣਾ ਹੈਗਾ।
ਹਾਂ। ਇੱਕ ਦੋ ਹਾਂ, ਆਹ ਦੂਆ ਹੋ ਜੂਗਾ ਜੇ।
ਹੂੰ
ਹਾਂ, ਦੂਆ ਲਈ ਜਾਣਾ, ਉਹ ਪਾਈ ਜਾਣਾ ਅੱਧਾ ਅੱਧਾ।
ਠੀਕ ਹੈ, ਵਧੀਆ।
ਹੋਰ ਜੀ।
ਇਹ ਇਹ ਇਹ
ਆਹ ਤੁਹਾਡੀ ਹੋ ਗਿਆ ਉਹੀ ਕੰਮ ਜੀਤੋਂ ਮੈਂ ਡਰਦਾ ਸੀ।
ਅਰੇ ਹੱਥ ਨਾ ਹੱਥ ਨਾ, ਕੋਈ ਨਾ, ਕੁਛ ਨਹੀਂ।
ਕਰਤਾ ਉਹੀ ਕੰਮ, ਕਹਿੰਦਾ ਜੀਤੋ ਮੈਂ ਡਰਦਾ ਸੀ। ਝਾੜੂ ਮਾਰ ਲਾ।
ਹੈ ਬਾਬੂ ਜੀ, ਸ਼ੈੱਡ 'ਚ ਕਿੰਨੇ ਟਿੱਪਰ ਗਿਰ ਜਾਣਗੇ ਮਿੱਟੀ ਦੇ?
ਹੈਂ?
ਸ਼ੈੱਡ 'ਚ ਕਿੰਨੇ ਟਿੱਪਰ ਗਿਰ ਜਾਣਗੇ ਮਿੱਟੀ ਦੇ ਜੀ?
ਇੱਕ ਟਿੱਪਰ ਗਿਰ ਜੂ, ਹੋਰ ਕਿੰਨਾ ਕੁ ਜਾਂਦਾ ਇੱਕ?
ਇੱਕ
ਇੱਕ ਪੂਰਾ।
ਵੱਧ ਕਰ ਜੂ, ਚੱਲ ਹੁਣ ਆਪਾਂ ਕਿਹੜਾ ਐਸਟੀਮੇਟ ਲਾਇਆ ਇੱਕ, ਪਰ ਹੁਣ ਮਿਸਤਰੀ ਨੇ ਜ਼ਿਆਦਾ ਉੱਚਾ ਚੱਕਤਾ ਹੋਰ, ਇੱਕ ਤੇ
ਹਾਂ, ਕਿੰਨਾ ਚੱਕਣਾ ਹੂੰ?
ਇੱਕ ਤਾਂ ਉਹ ਦੋ ਤਸਲੇ ਲਿਆਈ, ਇੱਕ ਉਹ ਗ੍ਰਿਪ ਜੇ ਲਿਆ ਉਹਨਾਂ ਤੇ ਬਹੁਤ ਤੰਗ ਆ ਮੂਹਰੇ ਤੇ ਜਿਹੜੇ ਉਹ ਲਾਉਣੇ ਵਾਲੇ ਆ।
ਜ਼ਿਆਦਾ ਕਰ ਜਾਣਾ।
ਉਹ ਪੈਰ ਬਾਈ
ਪੈਪ ਦੇ ਮੂਹਰੇ ਬਾਲ ਜੀ। ਹਾਂ
ਇਹਨੂੰ ਭੇਜ ਦੇ ਇਹਨੂੰ।
ਕਿਹਨੂੰ ਜਾਂ ਉਹ ਚੱਲਿਆ।
ਠੀਕ ਹੈ ਜੀ।
ਆਹ ਇਹ ਲਿਆਣਾ
ਹਾਂ,
ਠੀਕ ਹੈ ਬਾਬਾ ਜੀ।
ਮੇਰੇ ਕਿੰਨੇ ਪਾਸੇ ਯਾਦ ਆਉਂਦਾ ਇੱਥੇ ਸਮਾਨ।
ਇੱਕ ਤਸਲਾ ਜਾਂ ਤਸਲੇ ਲਿਆ ਦੋ।
ਹਾਂਜੀ, ਹੋਰ ਹੋਰ ਕੋਈ ਡਿਮਾਂਡ?
ਹੈਂ, ਇੱਕ ਬਸ ਉਹ ਆਪਣੇ ਮੂਹਰੇ ਕੱਸਣੇ ਵਾਲੇ ਤਿੰਨ ਚਾਰ ਲਿਆ।
ਉਹ ਨਹੀਂ, ਦੋ ਤਿੰਨ
ਠੀਕ ਹੈ ਜੀ।
ਕਿਹਦਾ ਨਾਂ ਲੈ ਦੀ ਹੈ?
ਠੀਕ ਆ।
ਤਾਂ ਲੈਣ ਚੱਲੇ ਆ, ਇੱਕ ਬਜਰੀ, ਦੋ ਟਰਾਲੇ ਇੱਧਰ ਖੜੇ ਆ, ਤੀਆ ਕਾਲੇ ਵਾਲਾ ਲੈ ਕੇ ਚੱਲੇ ਆ।
ਇੱਥੇ ਹੀ ਰੱਖ ਦੇ ਟਰੈਕਟਰ ਪਰ। ਕੀ ਆ ਕਾਲੇ ਵਾਲਾ ਤਿਆਰ ਆ। ਨਾ ਨਾ ਬਸ ਉਹ ਫਿਰ ਤਾਂ ਕਿਆ ਹੋ ਗਿਆ, ਉਹਦੀ ਆਪਣੀ ਚੁਆਇਸ ਆ। ਕਾਲੇ ਦੀ ਰੀਸ ਮੈਂ ਕਰ ਲੂ, ਕਾਲਾ ਤਾਂ ਐਨਕਾਂ ਲਾ ਕੇ ਵੀ ਜਾਂਦਾ ਏ। ਹੈ ਕਾਲੇ?
ਮੈਂ ਬਾਈ ਫਿਰ ਬਲੌਗ ਵੀ ਤਾਂ ਵਧੀਆ ਤਾਂ ਹੀ ਆਉਣਾ ਸੌ ਦੂਰ ਕੱਢੀ ਆ।
ਇਹ ਤਾਂ ਸਿੰਪਲ ਹੈ ਯਾਰ, ਇੱਕ ਨਹੀਂ ਤੁਰ ਪੈਣਾ। ਉੱਥੇ ਤਾਂ ਆਉਂਦੇ ਅੱਧੇ ਨੇ ਪਛਾਣ ਨਹੀਂ ਹੋਣਾ ਗਾ ਕਰਦੇ ਸਾਹਿਬ ਵਿੱਚ ਤੇ। ਹੂੰ
ਉਹਦੇ ਅਮਰੂਦ ਦੇ ਪੱਤੇ ਪੱਤੇ ਮੈਂ ਚਾਚਾ ਜੀ
ਇੰਨਾ ਦਾ ਵਿੱਚ ਗੰਨੇ ਦਾ ਮਾਲ ਜਿੰਨੇ ਅਮਰੂਦ ਦੇ।
ਅਮਰੂਦ ਦੇ ਥੱਲੇ ਖੜਨੇ ਕਰਕੇ, ਅਮਰੂਦ ਥੱਲੇ ਖੜਾ ਹੁੰਦਾ ਨਾ।
ਹਾਂ, ਉਹ ਵੀ ਕਹਿੰਦਾ ਤਾਂ ਹੀ।
ਆ ਦੇਖ ਇੱਧਰ ਲੈ ਬਾਈ, ਬਾਈ ਭੋਲੂ ਨੇ ਪੂਰੀ ਡੋਰ ਕੱਢੀ ਵੀ ਆ ਕਾਲੇ ਹੈ। ਓ ਬਾਈ
ਆ ਨਾ ਛੇੜੀ ਹੈ।
ਮੈਂ ਬੜੀ ਤਾਂ ਵੀ ਡੋਰ ਕੱਢੀ, ਮੈਂ ਹੀ ਇੱਕ ਸਿੰਪਲ ਢਾਤਾ ਤਾਂ ਵਧੀਆ।
ਚੱਲ ਜੀ। ਹਾਂ
ਹੁਣ ਅੰਦਰ ਤਾਂ ਟਰਾਲੀ ਜਾਊ ਸਿਰੇ ਤੱਕ।
ਹੂੰ ਆਹ ਇਹ ਤਾਂ ਹੈ।
ਓ
ਨਲਕਾ ਪੱਟਣਾ ਪੈਣਾ ਪਹਿਲਾਂ।
ਨਲਕਾ ਜੋ ਸਨੀ ਦੋ ਨੂੰ ਬੁਲਾ ਲਿਆਂਦੇ ਆ।
ਨਾ ਇਹ ਤਾਂ ਫਿਰ ਲਿਫਟ ਪਾ ਕੇ ਚੱਕ ਦੇਣਾ ਉੱਪਰ ਨੂੰ।
ਬਸ ਫਿਰ ਸ਼ਾਮ ਨੂੰ ਚੱਕ ਦੇਣਾ, ਦ- ਟਰਾਲੀ ਸਿੱਧੀ ਅੰਦਰ ਜਾਵੇ ਰੇਤੇ ਦੀ।
ਦੇਖਦੇ ਹੁਣ ਜਾਂਦੀ ਹੈ ਕਿ ਨਹੀਂ।
ਜਾਊਂਗੀ, ਲੈ ਜਾਣੀ ਆਪਾਂ ਨੇ ਹੌਲੀ ਹੌਲੀ। ਇੱਥੇ ਆਪਾਂ ਨੇ ਪੱਥਰ ਸੁੱਟ ਲੈਣੇ ਨਾਲੀ ਚ ਇੰਨੇ ਆਹਾ ਟੁੱਟਣੇ ਤੇ ਬਸ ਚਲੇ ਜਾਣੇ ਨੇ।
ਹਾਂ ਹਾਂ
ਰਾਮਦਾਰੀ ਗੱਲ। ਉਹ ਪਿੱਛੇ ਜਾ ਕੇ ਤਾਰਾਂਗੇ ਸਿਰੇ। ਇੱਥੇ ਤੇ ਕਿਹੜਾ ਢੋਈ ਜਾਊਗਾ, ਇੰਨਾ ਤਾਂ ਢੋਣ ਪਰ ਖਰਚਾ ਆ ਜਾਣਾ ਸਾਲਾ।
ਹਾਂ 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 ਇਹ ਤਾਂ ਹੈ।
ਕਿਤੇ ਸੌਖੀ ਆ, ਤਾਰਨੇ ਨੂੰ ਹਾਲ ਦੋ ਘੰਟੇ ਲੱਗ ਗਏ। ਠੀਕ, ਤਾਰਨੀ ਵੀ ਹੌਲੀ ਹੌਲੀ ਪੈਂਦੀ ਆ ਨਾ, ਐਂ ਤਾਂ ਹੈ ਨਹੀਂ ਵੀ ਇੱਕੋ ਲੱਤ ਉਤਰ ਜੂ ਇਹ। ਚੱਲ ਫਿਰ ਤੋਰ ਚਲੀਏ।
ਉਹ ਤੁਸੀਂ ਤੋਰੋ, ਮੈਂ ਤਾਂ ਉੱਥੇ ਰੇੜਾ ਜਿਹਾ ਬਾੜਨਾ ਪਹਿਲਾਂ। ਉਹ ਪਹਿਲੇ ਹੋਰ ਨਾ ਕੋਈ ਪਾ ਕੇ ਲੰਘ ਜਾਵੇ।
ਲੈ ਇਹ ਕਹਿ ਰੇੜੇ ਦਾ ਫਿਕਰ ਪਿਆ ਪਿਆ ਇਹਨੂੰ, ਦਿੱਲੀ ਦਾ ਹੀ ਆ ਕਿ ਦਿੱਲੀ ਨੂੰ ਫੋਨ ਕਰ ਦੇਗਾ ਮੈਂ ਰੇੜਾ ਲੈ ਜਾ ਇੱਥੇ ਖੜਾ ਏ।
ਨਹੀਂ, ਸ਼ਾਮ ਨੂੰ ਭਰ ਕੇ ਲਿਆਉਣਾ।
ਲੈ ਦਿੱਲੀ ਨੂੰ ਕਹਿ ਲੈ ਜਾ ਆਪਣਾ। ਉਹ ਆ ਬਹੁਤ ਛੇਤੀ ਕਰਿਆ।
ਫੇਰ ਨਾ ਬਾਹਰ ਵੀ ਗਿਰ ਜਾਣਾ ਹੁਣ।
ਹੂੰ ਹੂੰ ਚੱਲ ਠੀਕ ਆ।
ਟੂਟੀ ਆ ਕੇ ਸਵਾਰ ਦੇਣੀ ਮੈਂ।
ਉਹ ਜੀ ਸਰੇ ਪਹੁੰਚ ਚੁੱਕੇ ਆ। ਭੋਲੂ ਬਾਈ ਪਿੱਛੇ ਰਹਿ ਗਿਆ, ਉਹਨੂੰ ਉਡੀਕਦੇ ਆ। ਕਾਲਾ ਤਾਂ ਆ ਗਿਆ ਗੈਲੇ। ਰਸਤਾ ਬਹੁਤ ਵਧੀਆ ਏ, ਇੰਨਾ ਜ਼ਿਆਦਾ ਖਰਾਬ ਰਸਤਾ ਏ ਗਾਹਾਂ ਗਾਹਾਂ ਬਹੁਤ ਜ਼ਿਆਦਾ। ਕਾਲਾ ਖੜਾ ਏ, ਭੋਲੂ ਪਿੱਛੇ ਹੀ ਰਹਿ ਗਿਆ ਹਲੇ ਬਹੁਤ, ਨਾਲੇ ਹੌਲੀ ਹੌਲੀ ਆਏ ਆ। ਚੱਲ ਦੇਖਦੇ ਕਿੱਥੇ ਕੁ ਰਹਿ ਗਿਆ। ਹੁਣ ਆਇਆ ਬਾਈ ਉਹ ਦਸ ਮਿੰਟ ਪਿੱਛੇ ਰਹਿ ਗਏ, ਪਤਾ ਨਹੀਂ ਕਾਹਤੇ ਇੰਨਾ ਟਾਈਮ ਕਿੱਥੇ ਲਾਤਾ ਇਹਨੇ। ਤੁਰਿਆ ਗਏ ਲਾ।
ਰਸਤਾ ਬਹੁਤ ਖਰਾਬ ਆ ਜੀ, ਗਾਹਾਂ ਇਹਦੇ ਨਾਲ ਵੀ ਖਰਾਬ ਆ। ਚਲੋ ਚੱਲਦੇ ਆ ਗਾਹਾਂ ਨੂੰ। ਰਸਤਾ ਦੇਖੋ ਕਿੰਨਾ ਖਰਾਬ ਹੈਗਾ। ਇੱਧਰ ਸਾਥਾ ਚੱਲਦਾ ਆ, ਜਾ ਰਹੇ ਆ ਹੌਲੀ ਹੌਲੀ। ਘੱਟੋ ਘੱਟ ਵੀ ਅੱਧਾ ਘੰਟਾ ਜਾਣ ਨੂੰ ਲੱਗ ਜਾਂਦਾ, ਅੱਧਾ ਘੰਟਾ ਆਉਣ ਨੂੰ। ਇੰਨਾ ਟਾਈਮ ਲੱਗੇ ਹੀ ਨਾ ਜੇ ਰਸਤਾ ਵਧੀਆ ਹੋਵੇ। ਉੱਧਰ ਵੀ ਕ੍ਰੈਸ਼ਰ ਹੀ ਕ੍ਰੈਸ਼ਰ ਆ, ਸਾਰੇ ਪਾਸੇ ਕ੍ਰੈਸ਼ਰ ਹੀ ਕ੍ਰੈਸ਼ਰ ਆ। ਲਓ ਜੀ, ਆ ਗਏ ਪਿੱਛੇ ਦੋਵੇਂ ਟਰੈਕਟਰ ਲੱਦ ਕੇ। ਅੱਗੇ ਕਰ ਲਾ ਤੂੰ, ਅੱਗੇ ਕਰ ਲਾ। ਤੈਂ ਇੱਥੇ ਅੰਦਰ ਖਿਲਾ ਦੀ ਪੈਣਾ ਤੂੰ, ਫਿਰ ਗਾਹਾਂ ਜਾ ਕੇ ਅੱਗੇ ਹੋ ਜੀ। ਆਪ ਪੈਣਾ ਤੂੰ ਖੋਲਦੀ, ਫੇਰ ਮੈਂ ਖੋਲਣਾ ਬਾਅਦ ਚ। ਆ ਗਿਆ ਕਾਲਾ ਵੀ। ਸਰ ਪਿੱਛੇ ਥੋੜਾ ਜਿਹਾ ਖਾਲੀ ਰਹਿ ਗਿਆ, ਪਿੱਛੇ ਤੇ ਥੋੜਾ ਜਿਹਾ ਖਾਲੀ ਰਹਿ ਗਿਆ। ਚੱਲ ਤੋਰ, ਚੱਲ ਚੱਲ। ਅੱਜ ਪੱਲੀਆਂ ਲਾ ਕੇ ਲੈ ਤੇ ਥੋੜੀ ਵੱਧ ਪੈ ਜੂਗੇ, ਇਹਨੇ ਇੰਨੀ ਕੇ ਪਾਈ। ਚਲੋ ਚੱਲ ਚੱਲ। ਕਾਲੇ ਵਾਲੇ ਪਰ ਰੇਤਾ ਲੱਦ ਲਿਆ ਤਾਂ। ਭੋਲੂ ਬਾਈ ਨੇ ਵੀ ਰੇਤਾ ਹੀ ਲੱਦਿਆ। ਚਲੋ ਚੱਲਦੇ ਆ ਜੀ ਫਿਰ। ਲਓ ਜੀ ਪਹੁੰਚ ਗਏ, ਭੋਲੂ ਬਾਈ ਨੇ ਖੋਲਤਾ। ਮੈਂ ਇੱਕ ਨਹੀਂ ਲੈ ਕੇ ਜਾਣਾ। ਦੇਖਦੇ ਵੀ ਕਾਲੇ ਆ ਤੇ ਟੋਚਨ ਪਾ ਕੇ ਚੜਾਈਏ ਕਿ ਇੱਕ ਨਹੀਂ ਚੜ ਜੂ, ਵਜਨ ਜ਼ਿਆਦਾ ਅੱਜ। ਪੁੱਛ ਕੇ ਦੇਖਦਾ ਉਹਨੂੰ ਕਿਆ ਕਹਿੰਦਾ। ਹਾਂ, ਲਿਫਟ ਨਹੀਂ ਚੱਕਦਾ।
ਉਹ ਰੇਤ ਘੱਟ ਕਰਦਾ ਵਾ। ਦੋ ਦੋ ਬਾਗੇ ਦੀ ਰੇਤ ਲੈ ਕੇ ਆਉਣਾ ਨਾਲ।
ਓ ਓ ਕਾਲੇ, ਓ ਕਾਲੇ, ਕਾਲੇ ਕੱਲ ਮੈਨੂੰ ਕਾਲ ਕਰਦਾ, ਕਹਿੰਦਾ ਲਿਫਟ ਨਹੀਂ ਚੱਕਦਾ, ਦੇਖ ਲਾ।
ਉਹਨੇ ਜਾ ਕੇ ਡਰਦਾ ਹੈ।
ਓ ਮੈਨੂੰ ਮਖੌਲ ਕਰਦਾ ਤਾ ਕੱਲ। ਹੁਣ ਕਾਲਾ ਦੇਖੀ ਡਰਾਈਵਰ।
ਨਹੀਂ ਨਹੀਂ, ਰਹਿਣ ਦੇ।
ਉਹ ਰਹਿਣ ਦੇ ਤੂੰ।
ਆਹ ਡਰਾਈਵਰੀ ਦਾ ਫਰਕ ਹੁੰਦਾ ਭੋਲੂ ਬਾਈ। ਉਹ ਗਾਲੇ ਇਹ ਡਰੀ ਜਾਂਦਾ।
ਇਹ ਹੌਲੀ ਹੌਲੀ ਛੱਡਦਾ, ਝੂਟਾ ਮਰਾਉਣਾ ਚਾਹੀਦਾ।
ਚੱਲ
ਇਹਦਾ ਕਲੱਚ ਬਹੁਤ ਉੱਪਰ ਕੰਮ ਕਰਦਾ, ਨਹੀਂ ਲੱਗਦਾ।
ਉਹਨੂੰ ਟੋਚਨ ਪਾਉਣਾ ਕਿ ਇੱਕ ਨਹੀਂ ਚੜਾਉਣਾ?
ਤੇ ਜਿਹੜਾ
ਹਾਂ ਦੇਖ ਲੈ, ਕੱਲ ਬਹੁਤ ਔਖਾ ਚੜਿਆ ਮੇਰੇ ਵਾਲਾ। ਆ ਪਾਲਾ। ਚਲੋ ਚੱਲ ਜਾ ਛੇਤੀ ਅੱਗੇ ਕਢਾ ਲੈ ਇੱਥੇ ਚੜਾ ਦੂੰਗਾ। ਲਿਆਉਂਗਾ ਕਿ ਲਿਆਵਾਂ? ਲੈ ਬੰਦ ਵੀ ਕਰਤਾ, ਦੇਖ ਲੈ। ਹੈ ਉਹ ਮੇਰੇ ਵਾਲੇ ਪਰ ਟਰਾਈ ਲੈਂਦਾ ਇਹ। ਉਹ ਗਾਲੇ ਉਹਦੇ ਡਰ ਲੱਗਦਾ ਕਹਿੰਦਾ। ਚੱਲ ਉਹੀ ਤਾਂ ਮੈਂ ਕਿਹਾ ਵੀ ਉਹਨੂੰ ਜ਼ਿਆਦਾ ਖੜਾ ਹੋਣਾ ਟਰੈਕਟਰ ਨੇ।
ਜ਼ਿਆਦਾ ਖੜਾ ਹੁੰਦੇ ਮੈਂ ਟਰਾਈ ਮਾਰਦਾ।
ਉਹ ਪਰਾਂ ਰੱਖ ਇਹਨੇ, ਪਰਾਂ ਲੈ ਜਾ।
ਜੀ। ਆ ਵੀ ਲੱਦ ਲਿਆਂਦੇ ਹੈ।
ਮਤਾ ਆਈ ਆ ਲੰਬਾ ਹੀ ਜ਼ਿਆਦਾ ਤੇ ਫੱਟੇ ਰੇੜਾ ਲੈ ਜਾਣਾ ਟਰੈਕਟਰ ਵਾਲਾ।
ਠੀਕ ਆ।
ਉਹ ਕਰੇਗਾ ਟਰੈਕਟਰ ਇੱਧਰ ਖੜਾ ਏ, ਇੱਕ ਟਰੈਕਟਰ ਇੱਧਰ ਹੀ ਜੋੜਿਆ ਵਾ।
ਹਾਂਜੀ, ਇੱਧਰ ਹੁਣ ਤਾਰ ਕੇ ਹਟੇ, ਇਹਦੇ ਚੋਂ ਵੀ ਬਜਰੀ ਤਾਰ ਲਈ ਜੀ।
ਲੱਤ ਉਦਘਾਟਨ
ਹਾਂਜੀ, ਛੇ ਅੱਠ ਤਸਲੇ ਤਾਰੇ ਆ,
ਨਦੀ ਉੱਥੇ ਖੜ ਗਿਆ।
ਅੱਠ ਤਸਲੇ ਤਾਰੇ ਇਹਦੇ ਚੋਂ। ਉਹ ਕਰਨ ਲੱਗੇ
ਟੋਟੂਰੀ ਰੱਖ ਲੈ ਪਹਿਲਾਂ ਤਾਰ ਕੇ। ਚੱਕ ਦੋਹੇ, ਚੱਕ ਦੋਹੇ।
ਖਾਸੇ ਲੰਬੇ ਆ। ਕਿੰਨੇ ਫੁੱਟ ਦੇ ਆ ਜੀ?
ਦਸ
ਅੱਛਾ,
ਚੱਲ ਚੱਲ।
ਡੰਡੇ ਜਿਹਾ ਤਾਂ ਲਿਆਂਦੇ ਨਹੀਂ ਬਾਪੂ ਜੀ।
ਉਹ ਹੁਣ ਲਿਆਉਂਗਾ ਪੁੱਤ,
ਅੱਛਾ, ਫਿਰ ਤਾਂ ਟਰੈਕਟਰ ਲੈ ਜਾਂਦੇ, ਦੋ ਗੇੜੇ ਲੱਗ ਜਾਣੇ, ਪਰ ਕੱਢਣਾ ਵੀ ਔਖਾ, ਇਹ ਚੱਕਰ ਆ।
ਆਹੀ ਪੰਗਾ ਹੋ ਗਿਆ। ਟਰੈਕਟਰ ਲਈ ਜਾਂਦਾ ਵਧੀਆ ਰਹਿਣਾ ਤਾਂ।
ਹੂੰ ਚਲੋ ਕੋਈ ਨਹੀਂ, ਦੋ ਗੇੜੇ ਸਹੀ। ਕਿਆ ਰੱਖਿਆ ਤਾਈ ਨੇ ਵਿੱਚ?
ਦਾਤੀ ਯਾਰ ਰੱਸੀ
ਓਨਲੀ ਫॉर ਕੱਖਾਂ ਹੈ, ਕੱਖਾਂ ਲਈ ਬਸ ਹੈਗੇ।
ਇੱਧਰ ਰੱਖ ਲੈ।
ਚਲੋ ਜੀ, ਹੁਣ ਲੈਣ ਜਾਉਂਗੇ ਉਹ ਬੱਲੀਆਂ ਹੈ।
ਹਾਂ ਉੱਥੇ ਕਿੰਨੀਆਂ ਬੱਲੀਆਂ ਗੇਟ ਨਾਲ ਲਿਜਾਏ ਪਏ ਆ ਇਹ
ਠੀਕ ਆ।
ਉਹ ਮੈਂ ਤਾਂ ਕਿਹਾ ਦੂਈ ਹੁੱਕ ਲਵਾ ਥੱਲੇ ਯਾਰ।
ਗੋਲੀ ਵਾਲੀ।
ਹਾਂ,
ਲੈ ਇਹਨੂੰ ਮਜ਼ਾ ਮੰਨਿਆ ਇਹਨੇ ਬਾਅਦ ਚ ਨਵਾਂ ਬਣਾਉਣਾ ਨਾ ਗੇਟ, ਇਹ ਤਾਂ ਇਹਨੇ ਟੈਂਪਰੇਰੀ ਆ।
ਕਾਹਦੇ ਖੋਲਣੇ ਨੂੰ ਲਹੂਗਾ ਨਹੀਂ ਇਹ, ਫਿਰ ਹਲੇ ਓਪਨ ਚੱਲੀ ਜਾਣ ਦਿੰਦਾ, ਫਿਰ ਕਿਆ ਲੋੜ ਦੀ।
ਅੰਦਰ ਟਰੈਕਟਰ ਲੈ ਜਾਣਾ ਪੰਗਾ ਪੈਂਦਾ, ਹੁਣ ਸਮਾਨ ਬਾਹਰ ਤਾਰਨਾ ਪੈਂਦਾ, ਜਿਕਣਾ ਰੇਤਾ ਬਜਰੀ ਜੋ ਵੀ ਹੈ।
ਚੱਕ ਲੱਗਿਆ ਵਾ ਸੋਨੀ ਡਾਊਨ, ਇੱਕ ਉੱਚਾ ਇੱਕ ਛੋਟਾ ਹੈ। ਇਹ ਕਿੱਥੇ ਤੇ ਲਿਆਂਦੇ ਨੇ? ਇਹ ਬਾਥਰੂਮ ਵਾਲਾ ਹੀ ਆ, ਇਹ ਬਾਥਰੂਮ ਵਾਲਾ। ਦੇਖੀ ਦੇਖੀ ਹੂੰ ਚੱਲਦਾ ਹੈ ਨਾ। ਫੜ ਲਿਆ ਸੋਨੀ ਨੂੰ, ਛੱਡਿਆ ਨਹੀਂ ਫਿਰ ਦੁਪਹਿਰੇ ਜੇ।
ਬੰਦਾ ਆਪਣਾ ਫਿਰ ਆਪਣਾ ਬੰਦਾ।
ਉਹ ਵਾਲੇ ਇੱਕ ਇੱਕ ਵਜੇ ਨੰਬਰ ਲੈ ਕੇ ਗਿਆ ਤਾਂ ਕਹਿੰਦਾ ਫੜ ਕੇ ਲਿਆਉਣਾ ਇਹਨੂੰ, ਅੱਜ ਗੇਟ ਲਵਾ ਕੇ ਛੱਡਣਾ ਕਹਿੰਦਾ ਭੋਲੂ ਬਾਈ। ਕਹਿੰਦਾ ਖੁੱਲਾ ਤਾਂ ਨਹੀਂ ਛੱਡਣਾ ਜੇ ਚੋਰ ਆ ਗਏ ਫੇਰ। ਮੈਂ ਕਿਹਾ ਇਹ ਵੀ ਤੇਰੀ ਗੱਲ ਸਹੀ ਆ ਬਾਈ।
ਮੈਂ ਤਾਂ ਨਟਾ ਖੜਾ ਹੀ ਤਾਂ ਖੜੇ ਸਾਲਾ ਬੈਸ ਜੰਗ ਜੀ
ਲੈ ਚੋਪਰ ਵੀ ਆ। ਇਹ ਡਾਊਨ ਜਮੇ ਮਰਿਆ ਪਿਆ, ਇੱਕ ਟਰਾਲਾ ਨਹੀਂ ਖਾਲੀ ਹੁੰਦਾ। ਹਜੇ ਦੂਆ ਤਾਰਨਾ ਇਹ ਦੇਖ ਲਾ।
नहीं, ये सब को गैल होके सब कुछ करवाता है।
ਹਾਂ ਹਾਂ ਤਿੰਨ ਬੰਦੇ ਤੁਸੀਂ, ਦੋ ਆ ਖੜੇ, ਦੋ ਉਧਰ ਆ ਦੇਖ ਲਾ।
पसे तो ये सब तो गैल होके करवाना न पड़ता है।
ਤਾਰ ਤਾਰ ਚੱਲ, ਕਹੀ ਦਿਖਾਈ ਆਰੇ ਕਿੱਡੀ ਕਹੀ ਟੱਕ ਤਾਂ ਭਰਦੀ ਨਹੀਂ ਉਹ। ਗੱਲਾਂ ਆਉਂਦੀਆਂ ਹਾਂ ਲੋਕ ਇਹ ਤਾਂ ਫੱਟੇ ਫੱਟ ਕਰਦੇ, ਬਜਰੀ ਲੱਗੇ ਪਿੱਲਰਾਂ 'ਚ। ਹਾਂ ਹਾਂ ਗਾਹਾਂ ਜਾ ਤੂੰ। ਹੂੰ ਬਣਾਤਾ ਪਿੱਲਰ।
ਹਾਂ, ਕੌਲਾ ਪੱਕਾ ਲਾ ਤਾ ਇੱਧਰ। ਮੈਂ ਕਿਹਾ ਹੁਣ ਫਿਰ ਇੱਧਰ ਦੇ ਅੰਦਰ ਦੀ ਲੱਗ ਜੂਗਾ। ਆ ਫਿਰ ਚੱਲ ਭਰੋਗੀ ਉਹ ਬਜਰੀ, ਇਹਨੂੰ ਰੱਖ ਦੇ ਹੁਣ ਉੱਥੇ।
ਹਾਂ ਠੀਕ ਆ, ਚੱਲ
ਇੱਥੇ ਲਾ ਕੇ ਟਾਕੀ ਹੁਣ ਰੱਸੀਆਂ ਬੰਨ ਕੇ
ਆ ਗੱਬੇ ਦੂਏ ਅੱਛਾ ਲੇਵਲ 'ਚ ਕਰਿਆ ਇਹ।
ਆ ਲੈਵਲ ਕਰਿਆ। ਹਾਂ, ਬਸ ਕੌਲਾ ਹੀ ਆ ਫਿਰ ਉਹ ਤਾਂ ਹੁਣ ਉਹਨਾਂ ਦਾ ਕੌਲਾ ਲੱਗਣਾ ਇੱਧਰ, ਆਹ ਕੌਲਾ ਲੱਗਣਾ।
ਨਾ ਨਾ ਠੀਕ ਆ, ਟਾਕੀ ਫਿੱਟ ਕਰਾਂਗੇ ਫਿਰ।
ਹੂੰ ਹੂੰ ਉਹ ਰੱਖ
ਹੂੰ ਵਧੀਆ ਚੱਲਦਾ ਆਪੂ।
ਹਾਂ ਠੀਕ ਆ,
ਮਾਲ ਨਰਮੇ ਰੱਖਿਓ, ਪਹਿਲਾਂ ਪਾਣੀ ਦਾ ਡੱਬਾ ਦੇ ਰੱਖ ਲੈ
ਵਧੀਆ ਚੱਲਦਾ।
ਜਾਂ ਪਾਣੀ ਦਾ ਡੱਬਾ ਦੇ ਦਾਨੀ ਨੂੰ।
ਪਾਣੀ ਦੇ
ਇੱਥੇ ਹੀ ਰੱਖ, ਇੱਕ ਬਾਲਟੀ ਲੈ ਕੇ ਮੈਂ ਕਹਿੰਦਾ ਰੱਖ ਲੈ।
ਆ ਪਈ ਆ ਬਾਲਟੀ ਕੋਲੇ।
ਇਹ ਇੰਨਾ ਕੁ ਥੋੜਾ ਜਿਹਾ ਨਿਰਾ ਸੀਮਿੰਟ ਪਾ ਲਿਓ, ਪਾਣੀ ਲਿਆ ਦਿਓ। ਆ ਪਾਣੀ ਤਾਂ ਹੈਗਾ, ਪਾਣੀ ਹੈਗਾ ਡੱਬਾ ਆ ਵੀ। ਹਾਂ, ਕੋਈ ਥੋੜਾ ਨਿਰਾ ਪਾ ਦੇ।
ਭੱਜ ਕਿੰਨੇ ਦਾ ਦਿਲ ਆਤੇ ਪਿੱਛੇ ਤੇ ਪੰਜ।
ਹਾਂ
ਹੂੰ
ਉਹ ਪਰਲੇ ਪਾਸੇ ਨੂੰ। ਅੱਛਾ, ਤਾਂ ਹੀ ਨਹੀਂ ਪਤਾ ਲੱਗਿਆ।
ਬੰਦੇ ਚਾਹੀਦੇ ਨੇ ਤਾਂ ਭਾਈ ਤਿੰਨ।
ਬੰਦੇ ਦਾ ਤਿੰਨ ਨਾਲ ਹੀ ਕੰਮ ਚੱਲਦਾ।
ਹਾਂ ਤਿੰਨ ਦਾ ਦੋ ਜਾਣੇ ਨਾ, ਤਿੰਨ ਗੱਲ ਚੱਸਦੀ ਜਾਣਾ ਫਿਰ ਆਏ ਨਾ ਹੁਣ।
ਹੁਣ ਕੱਲ ਨੂੰ ਤਾਂ ਤਿੰਨ ਤੇ ਹੀ ਵੱਧ ਚਾਹੀਦੇ ਆ। ਹੂੰ ਇੱਟਾਂ ਇੱਕ ਤਾਂ ਉੱਪਰੇ ਰਹਿ ਜਾਣਾ।
ਆਹੋ ਚੱਲ ਤਿੰਨ ਕਾ ਸਰਿਆ, ਇੱਕ ਨੇ ਫੜਾਈ ਜਾਣਾ।
ਹਾਂ ਸੁੱਕਾ ਸੀਮਿੰਟ ਛੋੜੂ ਤਿੰਨ ਘਰ ਆਏ ਹੋ ਜਾਣਾ ਨਾ ਫਿਰ।
ਹੂੰ
ਕੱਲ ਨੂੰ ਉਹ ਰੇਤਾ ਰੂਤਾ ਤਾਰਨੇ ਪੈ ਜਿਹੜਾ ਟਾਈਮ ਲੱਗਦਾ ਉਹ ਨਹੀਂ ਲੱਗੂਗਾ।
ਹਾਂ ਹਾਂ
ਉਹ ਅੱਜ ਤਾਰ ਦੇਣਾ
ਕਹਿੰਦੇ
ਨਾ ਯਾਰ ਰੇਤਾ ਮਸਾ ਉਤਰਨਾ,
ਇਹ ਤੇ ਹੀ ਮਸੀ ਉਤਰਨਾ ਬਜਰੀ ਤਾਂ ਕਹਿੰਦੇ ਉਤਰਨੀ ਰੁਪਏ ਨੂੰ।
ਬਜਰੀ ਸਵੇਰੇ।
ਚੱਲ ਇੱਕ ਹੋਰ ਆਪਾਂ ਨੂੰ ਕੋਈ ਟਰਾਲਾ ਉੱਥੇ ਖੜਾ ਦੀ, ਖੋਲ ਦੀ, ਫਿਰ ਜਦ ਦੇਖੇ ਜਦ ਤਰਵਾ ਲਿਆ ਥੋੜਾ ਜਿਹਾ। ਹਾਂ ਹੈ ਆਪਾਂ ਨੂੰ ਕਿਹੜੇ
ਉਹ ਤਾਂ ਚੱਲ ਹੈਗਾ ਕੋਈ ਨਹੀਂ।
ਨੈਟ ਚੱਕੂਗਾ ਤਾਂ ਏ, ਨੈਟ ਚੱਕੂਗਾ ਤਾਂ ਏ।
ਕੋਈ ਉਹ ਹਾਂ ਹੈ
ਹੈ
ਫਿਰ ਆਪਣੇ ਅੰਦਰੇ ਖੜਾ ਜੇ ਖੜਾ ਵੀ ਰਹੂਗਾ ਟਰੱਕ
ਜੇ ਖੋਲਣਾ
ਆ ਅੰਦਰੇ ਖੜਾ ਉਹ
ਕਰਨਾ ਕਿਆ ਯਾਰ।
ਹੋਇਆ, ਜੇ ਖੋਲਣਾ ਹੋਇਆ ਮੈਂ ਤਾਂ
ਹੈ
ਖੋਲਣਾ ਹੀ ਕਾਹਨੂੰ, ਇੱਕ
ਕਹਿਣਾ।
ਖੋਲਣਾ ਕਾਹਨੂੰ ਆ,
ਨਹੀਂ ਜੁੜੇ ਜੁੜਿਆ ਖੜਾ ਦੇਣਾ ਸੀ।
ਹਾਂ।
ਇੱਧਰ ਕਿਹੜੇ ਦੂਰ ਆ, ਇੱਥੇ ਹੁਣ ਅਸੀਂ ਲਾ ਦੇਣਾ।
ਮਿਸਤਰੀ ਬੈਠ ਗਿਆ ਕੰਧ ਪਰੇ।
ਤੇ ਮੈਂ ਪਾਤਾ ਆ ਹਾਂ, ਨਾਲ ਖੋਲੀ ਹੁੰਦੀ ਨਾ ਕੰਧ ਦੇ।
ਚਲ
ਤੇ ਹੁਣ ਆਏ ਉੱਪਰ ਕਿੱਦਾਂ ਮਰਜ਼ੀ।
ਉੱਪਰੇ ਬੈਠ ਗਏ।
ਬਿਹਤਰੀ ਠੀਕ ਹੈ ਜੀ।
ਰੇਤੇ ਦਾ ਨਿਬੜ ਜਾਣਾ, ਸੋਹਣਾ ਹੋ ਗਿਆ ਰੇਤਾ ਹੁਣ।
ਹਾਂ ਹਾਂ, ਰੇਤਾ ਬਹੁਤ ਹੋ ਗਿਆ। ਐਂ ਕੀ ਕਰਨਾ ਤਾਂ ਉਹ ਕੰਧ ਦੇ ਗੈਲ ਤੇ ਚੁਕਾਉਣਾ ਪੈਣਾ ਜੇ ਕੰਧ।
ਉਹ ਜਿੱਦਾਂ ਬਾਰੀ ਆਉਂਗੀ ਉਦੋਂ ਦੇਖਾਂਗੇ ਬਾਪੂ।
ਅੱਛਾ, ਠੀਕ ਹੈ।
ਹੁਣ ਉਧਰ ਦਾ ਚੱਕ ਲੂੰਗੇ ਪਹਿਲਾਂ,
ਹਾਂ ਹਾਂ, ਮੈਂ ਇਹੀ ਸਲਾਹ ਹੈ।
ਜਾਂ ਕੱਲ ਨੂੰ ਕੰਧ ਕਰਨੀ ਪਰਲੇ ਪਾਸੇ ਚਕਾ ਲਾ ਚਾਰ ਤਸਲੇ, ਤਾਂ ਕਿਆ ਹੋ ਗਿਆ?
ਹੂੰ ਹੂੰ ਹੂੰ।
ਤੇ ਪਰਲੇ ਪਰਲੇ ਪਾਸੇ ਤੇ ਚੱਕ ਲਾ।
ਚੱਲ ਬੱਲੇ ਪਾਸੇ ਚੱਕ।
ਹਾਂ, ਪਾਣੀ ਸੁੱਕੇ ਨਹੀਂ ਦਰਨੀ, ਦੇਖ ਲਾ।
ਇਹ ਤਾਂ ਇੱਥੇ ਵਾਹ ਬੈਠਾ ਖੜੀ ਜਾਂਦੀ ਇੱਥੇ।
ਇਹ
ਫੇ ਟਰੈਕਟਰ ਫੇ ਟਰੈਕਟਰ ਕਾਹਦੇ ਦਬਿਆ ਤਾ ਇਹ?
हाँ, इस पर उन लेंटर पालो।
ਜੇ ਇੰਨਾ ਪੱਕਾ ਦਾ ਉੱਥੇ ਦਬਿਆ
ਆ ਤਾਂ ਦਬਿਆ।
ਇੱਥੇ ਲਵੇ ਉਹ ਉੱਥੇ ਬਾਬਾ ਜੀ ਜਿਹੜੇ
ਉਹ ਟੋਏ ਜਿੱਥੇ, ਉਹ ਟੋਇਆਂ 'ਚ ਪਾਣੀ ਖੜਾ ਉੱਥੇ ਕੋਲ। ਚੱਲ
ਆ ਮੈਂ ਦੱਸਦੀ ਸੀ ਤੇਰੀ ਫੁੱਫੜ ਆਇਆ ਪਤਾ
ਪਿੱਲਰ ਪੁੱਲਰ ਤਾਂ ਬਣ ਗਿਆ। ਮੈਂ ਸੱਤ ਫੁੱਟ ਦਾ ਕਿਹਾ ਤਾਂ ਮਿਸਤਰੀ ਨੂੰ, ਮੈਂ ਸੱਤ ਫੁੱਟ ਦਾ ਬਣਾਈ।
ਇਹ ਤਾਂ ਕਹਿੰਦੇ ਸਿਰੇ ਤੱਕ ਜਾਣਾ ਏ।
ਜਾਣਾ ਤਾਂ ਸਿਰੇ ਤੱਕ ਆ, ਊਂ ਹਲੇ ਸੱਤ ਫੁੱਟ ਦਾ ਕਿਹਾ।
ਹਾਂਜੀ,
ਗੇਟ ਘਾਟਾ ਛੇ ਆ, ਕਹਿੰਦਾ ਵਧਾਊਂਗਾ ਕੱਲ ਨੂੰ।
ਖੜ ਜਾਓ, ਦੇਖ ਲੈਂਦੇ ਆ।
ਇੱਧਰ ਤੂੜੀ ਵਾਲੇ ਨੂੰ ਟਾਕੀ ਲਾਤੀ ਪੁਰਾਣੀ ਉਹ ਚੱਕ ਕੇ। ਚੱਲ ਇੰਨੇ ਚ ਇੱਟਾਂ ਵੀ ਬਚ ਗਈਆਂ, ਨਾਲੇ ਊਂ ਵੀ ਟਾਕੀ ਹੋ ਗਈ ਤੇ ਗਾਣੇ ਹਵਾ ਨਿਕਲਦੀ ਤੂੜੀ ਵਾਲੇ ਦੀ।
ਹਾਂਜੀ।
ਕੱਲੂ ਆ ਕੰਧ ਚਕਾਉਂਦੇ ਆ ਹੁਣ।
ਕਿਹੜੀ ਵਾਲੀ ਜੀ?
ਹੂੰ
ਹਾਂ ਤੇ ਉਹ
ਹੂੰ ਪਾਪੜ ਵਾਲਾ ਆ ਕੇ ਕੁਲਫੀ ਵਾਲਾ।
ਬਾਬੇ ਨੂੰ ਕਹਿੰਦਾ ਮੈਂ ਵੀ ਲਿਆ ਦੇ।
ਪਿੱਲਰ ਰਹਿ ਗਿਆ ਤਿੰਨ ਭਰ ਗਏ, ਤੀਆ ਚੱਲਦਾ, ਚੌਥਾ ਰਹਿ ਗਿਆ।
ਦੋ ਰਹਿ ਗਏ, ਕੀ ਚੱਲ ਪਿਆ।
ਆ ਇੱਕ ਰਹਿ ਗਿਆ।
ਉਹ ਦੜਾ ਜਿਹਾ ਦਿਖਦਾ ਸਾਲਾ, ਐ ਮੜੀ ਜਿਹੀ ਬਿਲਡ ਦਿਖ।
ਤੇ ਉੱਥੇ ਨੂੰ ਰਾਤ ਨੂੰ, ਹਾਂ ਜੇ
ਦਰਵਾਜ਼ਾ ਲਾ ਗਿਆ। ਅੱਛਾ, ਉਹਨੂੰ ਨਾਲ ਬੰਦ ਕਰਨਾ।
ਉਹ ਬੰਦ
ਰਾਤ ਨੂੰ ਚੋਰ ਵੜ ਕੇ ਫੇਰ ਔਖਾ ਹੋ ਜੂ।
ਨਾ ਕੋਈ ਨਾ ਕੋਈ ਨਾ, ਸਮਾਨ ਪਿਆ ਉੱਥੇ।
ਉਹ ਨਦੀਆ ਆਸਮਾਨ ਪਿਆ ਸ਼ਾਮ ਨੂੰ ਉੱਥੇ, ਇਹਨੂੰ ਨਾ ਛੇੜ ਗੇਰ ਲਈ ਕਿਤੇ।
ਆ ਗਿਆ ਚਾਚਾ ਜੀ ਕਾ ਬਾਤ ਤੇ ਉੱਥੇ ਸਿਆਣਾ ਆਦਮੀ।
ਉਹ ਹਾਂ ਇਹ ਵੀ ਹੈ ਇੱਧਰਲਾ ਸਮਾਨ ਆਹ ਜਿਹੜਾ ਜਮੀ ਖੁੱਲਾ ਪਿਆ।
ਕਿਹੜਾ ਨਹੀਂ, ਇੱਥੇ ਦਾ ਇੱਥੇ ਦਾ ਬਹੁਤ ਨਿਗਰਾਨੀ ਹੈ।
ਲੈ
ਕੈਮਰੇ ਤਾਂ ਲਾਇਆ ਹੁੰਦਾ ਸੀ ਜੀ ਦਾ, ਉਹਦੇ ਤਾਂ ਕਿੱਥੇ ਦਾ ਉਹ ਉੱਥੇ ਦੇਖਦੇ ਸਿੱਧਾ ਹੀ ਤੇਰਾ
ਉੱਥੇ ਤਾਂ ਦੇਖ ਜਾਂਦਾ ਨਤੀਆ ਕਿਹੜੇ ਟਾਈਮ ਲੱਗਦਾ।
ਖੜੀ ਖੜੀ ਹੋਟਲ ਲਾਉਣੀ ਆ ਚਾਰ ਇੰਚੀ।
ਇੱਕਣਾ ਦੀ ਇੱਕਣਾ ਦੀ ਇੱਕ ਤਾਂ ਧੋ ਲੈਣੀ ਆ
ਅੱਛਾ, ਚਾਰ ਇੰਚੀ ਲਾਉਣੀ।
ਕੋਈ ਨਾ ਕੋਈ ਬਸ
ਪੂਰੀ ਤੇ ਨਿੱਕਣਾ ਦਾ ਲਾ ਦੇਣਾ
उधर जिधर उधर काम
ਤਿਆਰੀ ਤਿਆਰੀ ਰੱਖਿਓ,
ਸਮੈਂਟ ਦਾ ਤੇ ਤੇ ਇੱਕ ਤਸਲਾ ਸਮੈਂਟ ਦਾ ਲੈਣਾ
करना है ना,
ਜ਼ਿਆਦਾ ਲੈ ਜਾ।
ਤਿਆਰੀ ਰੱਖਿਓ ਤਿਆਰੀ।
नहीं जिसे
ਯਾਰ ਬਸ।
ਮੈਂ ਕਰ ਦੂ ਹੁਣ, ਮੈਂ ਤਾਂ ਬਸ ਤੇ ਲਾਉਣੇ
वो करना है ना उससे एक कैमरा ला।
ਹਾਂ ਕੈਮਰਾ ਲਾ ਦੇ,
ਆਇਆ ਕਰ। ਪਹਿਲਾਂ ਨਾ ਭਾਈ ਦੇ ਜਾ ਕੇ ਚਾ- ਸਿਰਫ ਤਿੰਨ ਕਾਂਡੀਆਂ ਸੀਮੈਂਟ ਦੀਆਂ ਲਾ ਕੇ ਆ ਕੇ ਤੁਹਾਡੇ ਕੋਲ ਆ ਗਿਆ।
ਫੇਰ ਆਉਂਗਾ।
ਤਿਆਰੀ ਰੱਖਿਓ। ਲ- ਹੋ ਗਿਆ ਸਮਝ, ਬਸ ਹੋ ਗਿਆ।
ਮੈਂ ਕਿਹਾ ਤਿਆਰ ਆ ਬਸ, ਸਮੈਂਟ ਲਾ ਲਿਓ, ਉਹ ਲਾ ਦਿਓ ਹੈ।
ਉਹਨਾਂ ਦਾ ਸ਼ੈਕ ਜਿਹਾ ਲੀਕ ਕਰਦਾ, ਉਹਦੇ ਮੁੰਡੇ ਸਲੈਬ ਟੁੱਟ ਗਈ ਸੀ, ਉਹ ਕਹਿੰਦੇ
ਚੱਲ ਲੈ ਜਾ ਇਹਨਾਂ ਨੂੰ।
ਜੋ ਨਹੀਂ ਉਹ
ਹਾਂ ਆ ਗਿਆ ਤੁਹਾਡੇ ਕੋਲ।
सीमेंट हम ना हम लोग मिला।
ਨਾ ਲਾਤੇ ਹੈ।
ਲਿਆਉਣਾ ਕਿੰਨਾ ਕੁ ਤਸਲਾ?
ਇਹ ਤਾਂ ਆਪਣਾ ਜਾਨ ਨੂੰ ਬਣੀ ਪਈ।
ਦੋ ਤਸਲੇ ਲਾ ਲਏ ਆ।
ਓ ਮੈਂ ਕਹ ਰੇ ਬਜਰੀ ਵਾਲਾ ਟਰਾਲਾ ਤਾਰਨਾ, ਉਹ ਤਾਂ ਕੱਲ ਕੋ ਉਤਰੇਗਾ ਜੀ।
ਜੇ ਜੇ ਦਰਾਈ ਇਹ ਲੋਡ ਤੇਰੇ ਕੋਲ ਆਉਣਾ, ਮੇਰੇ ਕੋਲ ਤਾਂ ਆਉਂਦਾ ਨਹੀਂ ਹੈਗਾ।
ਲੈ ਕਿੱਥੇ, ਇਹ ਤਾਂ ਕੱਲ ਕੋ ਉਤਰੇਗਾ ਜੀ ਕਹਿੰਦਾ
ਲਾ ਕੇ ਨਹੀਂ ਵੀਰ ਬਣ ਕੇ।
ਹਾਂ, ਪੱਕਾ ਜੀ ਪੱਕਾ ਲੈ ਕੱਲ ਗਿਆਰਾਂ ਲੱਖ ਦਾ।
ਹੈ। ਬਜਰੀ ਦੁਬਾਰਾ ਰਲੂੰਗੀ ਹੋਰ। ਚੱਲ ਕੋਈ ਨੀ।
ਅੱਜੇ ਲੱਗੂ ਅੱਜੇ।
ਲਓ ਜੀ, ਲੇਬਰ ਕਰਕੇ ਸ਼ਾਮ ਟਾਈਮ ਹੁਣ ਕਹਾਣੀ ਕਢਾਉਣ ਦਾ ਹੋਇਆ। ਕਹਾਣੀ ਕਢਾ ਕੇ ਲਿਆਉਣੀ, ਚੌਲ, ਆਟਾ, ਸਾਰਾ ਕੁਝ। ਲੇਬਰ ਲੱਗਣੇ ਕਰਕੇ ਸਮਾਨ ਖੜਦਾ ਹੀ ਨਹੀਂ ਹੈਗਾ। ਤਾਂ ਹੁਣ ਆਇਆ ਸ਼ਾਮ ਟਾਈਮ, ਮੈਂ ਕਿਹਾ ਕਢਾ ਲਿਆ ਵਾ। ਹੁਣ ਉਹ ਲੰਘ ਗਏ, ਫਿਰ ਕਢਾਉਣ ਪੁੱਜੇ ਆ। ਮਿਸਤਰੀ ਸਾਹਿਬ, ਕੀ ਹਾਲ ਆ? ਬੰਦਾ ਰੱਖ ਲਿਆ ਹੈ?
ਨਹੀਂ ਨਹੀਂ, ਦਿਹਾੜੀ ਭਰੇ ਤਾਂ ਜਦ ਮਿਲਦੇ ਸਾਡੇ ਪਿੰਡਾਂ ਦੇ ਬੰਦੇ।
ਦਿਹਾੜੀ ਫਿਰੇ ਆ। ਹਾਂ।